ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਬਜਰਵਾਨ। ਸਾਡੇ ਨਾਲ ਕੈਬਨਿਟ ਮੰਤਰੀ Laljit Bhuller ਮੌਜੂਦ ਨੇ। ਸਰ, ਵਧਾਈਆਂ ਦੇ ਫੋਨ ਆ ਰਹੇ ਹਨ, ਢੋਲ ਨਗਾੜੇ ਵੱਜ ਰਹੇ, ਹਰ ਪਾਸੇ ਖੁਸ਼ੀਆਂ ਦਾ ਮਾਹੌਲ ਛਾਇਆ ਹੋਇਆ। ਜਲੰਧਰ ਦੀ ਇਹ ਜੇ ਸੀਟ ਇੱਕ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਹੈ।
ਬਿਲਕੁਲ, ਜਿਹੜੀ ਇਹ ਜਿੱਤ ਹੋਈ ਹੈ, ਸਰਦਾਰ ਭਗਵੰਤ ਸਿੰਘ ਮਾਨ ਦੇ ਜਿਹੜੇ 2 ਸਾਲ ਦੇ ਕੀਤੇ ਕੰਮ ਆ, ਉਹਨਾਂ ਨੂੰ ਲੋਕਾਂ ਨੇ ਜਿਤਾਇਆ। ਅਸੀਂ ਆਪ ਚੋਣ ਕੰਪੇਨ ਦੌਰਾਨ ਲਗਭਗ ਮੈਂ 15 ਤੋਂ 20 ਦਿਨ ਉੱਥੇ ਰਿਹਾ। ਲੋਕਾਂ ਨੂੰ ਜਦੋਂ ਵੋਟ ਦੀ ਅਪੀਲ ਕਰੀਦੀ ਸੀ, ਲੋਕ ਆਪ ਮੁਹਾਰੇ ਕਹਿ ਉੱਠਦੇ ਸੀ ਵੀ ਅਸੀਂ ਜਿਹਨੇ ਸਾਨੂੰ ਬਿਜਲੀ ਦੇ ਬਿੱਲ ਮਾਫ ਕੀਤੇ, ਅਸੀਂ ਉਹਨੂੰ ਵੋਟ ਪਾਉਣੀ ਹੈ, ਜਿਹਨੇ ਸਾਡੇ ਬੱਚਿਆਂ ਲਈ ਸਕੂਲ ਆਫ ਐਮੀਨੈਂਸ ਖੋਲ੍ਹੇ ਆ, ਸਾਡੇ ਬੱਚਿਆਂ ਦੀਆਂ ਜਿਹੜੀਆਂ ਫੀਸਾਂ ਮਾਫ ਕੀਤੀਆਂ, ਅਸੀਂ ਉਹਨੂੰ ਵੋਟ ਪਾਉਣੀ ਆ, ਸਾਡੇ ਬਜ਼ੁਰਗਾਂ ਦੇ ਇਲਾਜ ਲਈ ਹਸਪੀਟਲ ਮੁਹੱਲਾ ਕਲੀਨਿਕ ਖੋਲ੍ਹੇ ਆ, ਅਸੀਂ ਉਹਨੂੰ ਵੋਟ ਪਾਉਣੀ ਆ, ਗਰਾਊਂਡਾਂ ਬਣਾਈਆਂ, ਹੋਰ ਕਈ ਕੰਮ ਕੀਤੇ ਆ। ਗੱਲਾਂ ਦੀ ਰਾਜਨੀਤੀ ਹਾਰੀ ਆ, ਕੰਮ ਦੀ ਰਾਜਨੀਤੀ ਜਿੱਤੀ ਆ। ਗਾਂਹ ਵੀ ਜਿਹੜੀਆਂ ਇਲੈਕਸ਼ਨਾਂ, ਚਾਰ ਜਿਮਨੀ ਚੋਣਾਂ ਨੇ, ਸਰਪੰਚੀ ਦੀ ਇਲੈਕਸ਼ਨ ਆ, ਕਾਰਪੋਰੇਸ਼ਨ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ, ਉਹ ਵੀ ਲੋਕ ਜਿਹੜੇ ਆ ਬੜੇ ਸਿਆਣੇ ਆ ਲੋਕ, ਹੁਣ ਉਹ ਫਤਵਾ ਦੇਣਗੇ aam aadmi party ਦੇ ਹੱਕ 'ਚ। ਜਲੰਧਰ ਦੇ ਲੋਕਾਂ ਨੇ ਵੀ ਕਿਤੇ ਨਾ ਕਿਤੇ ਇਹ ਵੀ ਮੇਨ ਫੈਕਟਰ ਚੁਣਿਆ ਵੀ ਜਿਹਦੀ ਸਰਕਾਰ ਉਹਦਾ ਐਮਐਲਏ ਬਣਾਵਾਂਗੇ, ਸਾਡੇ ਇਲਾਕੇ ਦਾ, ਸਾਡੇ ਹਲਕੇ ਦਾ ਵਿਕਾਸ ਹੋਵੇਗਾ। ਉਸੇ ਤਰ੍ਹਾਂ ਹੀ ਲੋਕ ਬੜੇ ਸਿਆਣੇ ਆ punjab ਦੇ, ਲੋਕਾਂ ਨੂੰ ਪਤਾ ਵੀ ਜੇ ਸਾਡੇ ਇਲਾਕੇ ਦਾ, ਸਾਡੇ ਪਿੰਡ ਦਾ ਜਾਂ ਸਾਡੇ ਹਲਕੇ ਦਾ ਕੋਈ ਕੰਮ ਕਰਾ ਸਕਦਾ ਤੇ ਉਹ ਜਿਹਦੀ ਸਰਕਾਰ ਉਹ ਕਰਾ ਸਕਦਾ। ਲੋਕ ਵੱਡੀ ਲੀਡ ਨਾਲ ਸਾਡੇ ਸਰਪੰਚ, ਕਾਰਪੋਰੇਸ਼ਨ ਜਿਹੜੀਆਂ ਚਾਰ ਜਿਮਨੀ ਚੋਣਾਂ ਆਉਣੀਆਂ, ਉਹਦੇ ਸਾਡੇ ਉਮੀਦਵਾਰਾਂ ਨੂੰ ਜਿਤਾਉਣਗੇ, ਵੱਡੇ ਮਾਰਜਨ ਨਾਲ ਜਿਤਾਉਣਗੇ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ punjab ਬੁਲੰਦੀਆਂ ਤੇ ਤਰੱਕੀ ਵੱਲ ਨੂੰ ਵਧੇਗਾ।
ਅੱਛਾ, ਕਿਵੇਂ ਵੇਖਦੇ ਹੋ, ਕਿਉਂਕਿ ਸ਼ੀਤਲ ਜਦ BJP ਦੇ ਵਿਚਕਾਰ ਗਏ, ਉਹਨਾਂ ਨੇ ਬੜੇ ਸਾਰੇ ਇਲਜ਼ਾਮ ਲਾਏ aam aadmi party ਦੀ ਸਰਕਾਰ ਦੇ ਉੱਤੇ, ਕਹਿੰਦੇ ਕੰਮ ਨਹੀਂ ਹੋਏ, ਮੈਂ ਜਦ ਬਾਰ-ਬਾਰ ਕਹਿੰਦਾ ਸੀ ਮੇਰੇ ਕੰਮ ਹੁੰਦੇ ਨਹੀਂ ਸੀਗੇ। ਸਭ ਤੋਂ ਵੱਡਾ ਲੋਕ ਵੀ ਇਹ ਜਾਣਨਾ ਚਾਹੁੰਦੇ ਸਨ ਕਿ ਸਰਕਾਰ ਦੇ ਵਿਚਕਾਰ ਵਿਧਾਇਕ ਰਹਿੰਦੇ ਸਨ ਤੇ ਉਹ ਕੰਮ ਨਹੀਂ ਕਰਾ ਸਕੇ।
ਵੇਖੋ, ਜਦੋਂ ਬੰਦਾ ਸਰਕਾਰ 'ਚ ਹੁੰਦਾ ਨਾ, ਜੇ ਉਹ ਕੰਮ ਨਾ ਕਰਾ ਸਕੇ ਤੇ ਉਹਦੀ ਨਾਕਾਮੀ ਆ। ਇਹ ਤੇ ਕੰਮ ਉਹਨੂੰ ਕਰਾਉਣੇ, ਲੋਕਾਂ ਦੇ ਐਮਐਲਏ ਬਣਾਤਾ, ਸਰਕਾਰ 'ਚ ਭੇਜਤਾ, ਉਹਦੇ ਬਾਅਦ ਸ਼ੀਤਲ ਦਾ ਫਰਜ਼ ਹੀ ਕੰਮ ਕਰਾਉਣਾ। ਹੁਣ ਉਹ ਕੰਮ ਕਰਾ ਲੂਗਾ? ਆਪੇ ਹੀ ਪਾਰਟੀ ਬਦਲ ਲਈ, ਆਪ ਹੀ ਅਸਤੀਫਾ ਦੇਤਾ, ਫਿਰ ਅਸਤੀਫਾ ਦੇ ਕੇ ਆਪ ਹੀ ਇਲੈਕਸ਼ਨ ਲੜਨ ਲੱਗ ਪਿਆ ਤੇ ਲੋਕਾਂ ਨੇ ਕਿਤੇ ਨਾ ਕਿਤੇ ਇਸ ਗੱਲ ਨੂੰ ਵੀ ਨਕਾਰਿਆ ਵੀ ਅਸੀਂ ਤੇ ਤੈਨੂੰ 5 ਸਾਲ ਲਈ ਚੁਣ ਕੇ ਭੇਜਿਆ ਸੀ, ਤੂੰ 2 ਸਾਲਾਂ ਬਾਅਦ ਅਸਤੀਫਾ ਦੇ ਕੇ ਫਿਰ ਚੋਣ ਲੜਨ ਲੱਗ ਪਿਆ। ਲੋਕਾਂ ਨੇ Sheetal Angural ਨੂੰ ਤਾਂ ਵੀ ਨਕਾਰਿਆ ਵੀ ਜਿਹੜਾ ਲੋਕਾਂ ਦੇ 5 ਸਾਲ ਦੇ ਫਤਵੇ ਨੂੰ ਨਕਾਰ ਕੇ Sheetal Angural ਫਿਰ ਦੁਬਾਰਾ ਦੂਜੀ ਪਾਰਟੀ ਵੱਲੋਂ ਚੋਣ ਲੜਨ ਲੱਗਾ। ਲੋਕਾਂ ਨੇ ਜਿਹੜੀ ਇਹ ਪਾਰਟੀ ਛੱਡ ਕੇ ਦੂਜੀ ਪਾਰਟੀ ਜਾਣ ਦੇ ਫੈਕਟਰ ਨੂੰ ਵੀ ਫੇਲ ਕੀਤਾ। ਲੋਕਾਂ ਦੱਸਤਾ ਵੀ ਜਿਹੜੀ ਪਾਰਟੀ ਵੱਲੋਂ ਅਸੀਂ ਤੁਹਾਨੂੰ ਇੱਕ ਵਾਰ ਜਿਤਾਇਆ, ਉਹਦੇ 'ਚ ਰਹੋਗੇ ਤੇ ਫੇਰ ਵਾਰ-ਵਾਰ ਜਿਤਾਵਾਂਗੇ, ਨਹੀਂ ਤੇ ਅਸੀਂ
ਗੱਲ ਤੇ ਆਉਣ ਲੱਗੀ ਸੀ ਮੈਂ, ਕਿਉਂਕਿ ਜਲੰਧਰ ਦੇ ਵਿਚਕਾਰ ਇਸ ਬਾਈ ਇਲੈਕਸ਼ਨ ਦੇ ਵਿਚਕਾਰ ਬੜਾ ਦਲ ਬਦਲਿਆਂ ਦਾ ਦੌਰ ਦੇਖਣ ਨੂੰ ਮਿਲਿਆ ਤੇ VOTING percentage ਆਪਾਂ ਜੇ ਕਹੀਏ, ਲੋਕ ਵੀ ਬਹੁਤ ਘੱਟ ਆਏ। VOTING percentage 60% ਸੀ, ਉਹ ਜੋ ਮੋਹਿੰਦਰ ਭਗਤ ਵੀ ਲੈ ਗਏ ਨੇ।
ਵੇਖੋ, ਭਾਵੇਂ 60% ਹੀ, ਮੈਨੂੰ ਲੱਗਦਾ ਵੀ ਸਾਰੇ ਉਮੀਦਵਾਰ ਵੀ ਰਲ ਜਾਂਦੇ ਨਾ, ਤਾਂ ਵੀ ਮਹਿੰਦਰ ਭਗਤ ਜੀ ਜਿੱਤ ਜਾਣਾ ਸੀ, ਕਿਉਂਕਿ ਜਿੰਨੀਆਂ ਵੋਟਾਂ ਸਾਰਿਆਂ ਨੂੰ ਰਲਾ ਕੇ ਪਈਆਂ, ਉਹਦੇ ਨਾਲੋਂ ਵੱਧ ਮਹਿੰਦਰ ਭਗਤ ਜੀ ਲੈ ਗਏ। ਤੇ ਜੇ ਸਾਰੇ ਰਲ ਵੀ ਜਾਂਦੇ ਤਾਂ ਵੀ ਮਹਿੰਦਰ ਭਗਤ ਜੀ ਨੇ ਜਿੱਤ ਜਾਣਾ ਸੀ। ਲੋਕਾਂ ਨੇ ਇੱਕ ਇਮਾਨਦਾਰ, ਨਿਧੜਕ, ਸਾਊ ਇਨਸਾਨ ਚੁਣਿਆ ਆਪਦਾ ਐਮਐਲਏ। ਇਹ ਜਲੰਧਰ ਵੈਸਟ ਦੀ ਤਰੱਕੀ ਵੀ ਹੋਊਗੀ, ਡਿਵੈਲਪਮੈਂਟ ਹੋਊਗੀ।
ਤੇ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੂੰ ਲੋਕਾਂ ਨੇ ਮਾਣ ਬਖਸ਼ਿਆ ਵਾ ਜਲੰਧਰ ਵੈਸਟ ਜਿਤਾ ਕੇ, ਪਹਿਲਾਂ ਤਾਂ ਮੈਂ ਵਧਾਈ ਦਿੰਦਾ ਜਲੰਧਰ ਵੈਸਟ ਵਾਲਿਆਂ ਨੂੰ ਵੀ ਜਿਹੜਾ ਪਿਛਲੇ 2.25 ਸਾਲ, 2.5 ਸਾਲ ਉਹਨਾਂ ਨੇ ਸੰਤਾਪ ਹੋ ਗਿਆ, ਉਹ ਸੰਤਾਪ ਉਹਨਾਂ ਦਾ ਖਤਮ ਹੋ ਗਿਆ। ਹੁਣ ਲੋਕ ਇਹ ਕਹਿ ਸਕਦੇ ਮਾਣ ਨਾਲ ਵੀ ਇੱਕ ਆਮ ਘਰ ਦਾ ਇੱਕ ਆਮ ਇਨਸਾਨ ਐਮਐਲਏ ਬਣ ਗਿਆ, ਜਿਹਨੂੰ ਲੋਕ ਜਦੋਂ ਮਰਜ਼ੀ ਅੱਧੀ ਰਾਤ ਵੀ ਆਵਾਜ਼ ਮਾਰਨਗੇ ਤਾਂ ਅੱਗੋਂ ਭਗਤ ਜੀ ਉਹਨਾਂ ਦੇ ਕੰਮ ਕਰਨਗੇ।
ਕਿਉਂਕਿ ਪਹਿਲੇ ਵੀ ਉਹਨਾਂ ਦੇ ਫਾਦਰ ਸਾਹਿਬ ਵੀ ਮੰਤਰੀ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਹੈ, ਸੀਐਮ ਸਾਹਿਬ ਨੇ ਆਪ ਜਦੋਂ ਉੱਥੇ ਚੋਣ ਪ੍ਰਚਾਰ ਕਰ ਰਹੇ ਸੀ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਇਹਨੂੰ ਜਿਤਾ ਦਿਓ ਮੋਹਿੰਦਰ ਭਗਤ ਨੂੰ, ਮੈਂ ਕੈਬਨਿਟ ਦੇ ਵਿੱਚ ਲੈ ਕੇ ਆਵਾਂਗਾ। ਥਾਂ ਵੀ ਖਾਲੀ ਹੈ ਕੈਬਨਿਟ ਦੇ ਵਿਚਕਾਰ।
ਬਿਲਕੁਲ, ਵੇਖੋ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਪੰਜਾਬ ਦੇ ਮੁਖੀ ਨੇ, ਮੁੱਖ ਮੰਤਰੀ ਨੇ, ਉਹ ਜੋ ਵੀ ਫੈਸਲਾ ਲੈਣਗੇ ਸਾਰਿਆਂ ਨੂੰ ਖਿੜੇ ਮੱਥੇ ਪ੍ਰਵਾਨ ਹੋਊਗਾ। ਬਾਕੀ ਪ੍ਰਮਾਤਮਾ ਕਿਰਪਾ ਕਰੇ, ਪੰਜਾਬ ਵੀ ਬੁਲੰਦੀਆਂ ਲੈ ਜਾਊਗਾ, ਸਾਡਾ ਜਲੰਧਰ ਵੈਸਟ ਵੀ, ਕਿਉਂਕਿ ਜਲੰਧਰ ਵੈਸਟ ਦੇ ਵਿੱਚ ਅਸੀਂ ਚੋਣ ਕੰਪੇਨ ਦੌਰਾਨ ਵੇਂਹਦੇ ਰਹੇ ਹਾਂ, ਸੜਕਾਂ ਦਾ ਬੁਰਾ ਹਾਲ ਆ, ਸੀਵਰੇਜ ਸਿਸਟਮ ਦਾ ਬੁਰਾ ਹਾਲ ਆ, ਵਾਟਰ ਸਪਲਾਈ ਲੋਕਾਂ ਦੇ ਘਰੇ ਪੀਣ ਯੋਗ ਪਾਣੀ ਹੈ ਨਹੀਂਗਾ। ਜੇ ਕਿਤੇ ਪਾਣੀ ਪਹੁੰਚਦਾ ਤੇ ਉਹ ਜਿਹੜੇ ਵਾਟਰ ਸਪਲਾਈ ਦੇ ਪਾਈਪ ਉਹ ਗਲੇ ਆ, ਉਹਨਾਂ ਦੇ ਵਿੱਚ ਗੰਦਾ ਪਾਣੀ ਵਿੱਚ ਪੈ ਕੇ ਤੇ ਲੋਕਾਂ ਦੇ ਘਰੇ ਬਿਮਾਰੀਆਂ ਨੂੰ ਸੱਦਾ ਦੇ ਰਿਹਾ। ਜੇ ਆਪਾਂ ਸਕੂਲ ਵੇਖੀਏ, ਸਕੂਲਾਂ ਦਾ ਬੁਰਾ ਹਾਲ ਆ। ਜਲੰਧਰ ਵੈਸਟ ਨੂੰ ਪਿਛਲੇ 7-8 ਸਾਲਾਂ ਤੋਂ ਕੋਈ ਡਿਵੈਲਪਮੈਂਟ ਨਹੀਂ ਮਿਲੀ। ਪਹਿਲਾਂ ਭਗਤ ਚੁੰਨੀ ਲਾਲ ਜੀ ਨੇ ਜੋ ਡਿਵੈਲਪਮੈਂਟ ਕਰਾਈ ਤੇ ਉਹਦੇ ਬਾਅਦ ਹੁਣ ਮਹਿੰਦਰ ਭਗਤ ਜੀ ਕਰਾਉਣਗੇ। ਇਹ ਪ੍ਰਮਾਤਮਾ ਵੱਲੋਂ ਹੁੰਦਾ, ਕਿਸੇ ਪਰਿਵਾਰ ਨੂੰ ਪ੍ਰਮਾਤਮਾ ਨੇ ਕੋਈ ਦੇਣੀ ਹੁੰਦੀ ਆ ਬਖਸ਼ਿਸ਼, ਇਹ ਪ੍ਰਮਾਤਮਾ ਨੇ ਭਗਤ ਪਰਿਵਾਰ ਨੂੰ ਹੀ ਬਖਸ਼ਿਸ਼ ਦਿੱਤੀ ਆ ਵੀ ਜਲੰਧਰ ਵੈਸਟ ਦੀ ਡਿਵੈਲਪਮੈਂਟ ਤੁਹਾਂ ਹੀ ਕਰਾਉਣੀ ਆ। ਤੇ ਪ੍ਰਮਾਤਮਾ ਕਿਰਪਾ ਕਰੇ, ਹੁਣ ਵੀ ਲੋਕਾਂ ਜਿਤਾਇਆ, ਆਉਣ ਵਾਲੀਆਂ ਇਲੈਕਸ਼ਨਾਂ ਵੀ ਲੋਕ aam aadmi party ਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ ਜਿਤਾਉਣਗੇ।
ਮੋਹਿੰਦਰ ਭਗਤ ਜੇ ਨੇ, ਉਹਨਾਂ ਦੇ ਫਾਦਰ ਸਾਹਿਬ ਆਪ ਮੰਤਰੀ ਰਹਿ ਚੁੱਕੇ ਨੇ ਤੇ ਹੁਣ ਜੇ ਹੈ, ਕਿਉਂਕਿ ਸੀਐਮ ਸਾਹਿਬ ਨੇ ਕਿਹਾ ਸੀ ਚੋਣ ਪ੍ਰਚਾਰ ਦੇ ਵਿਚਕਾਰ ਕਿ ਮੋਹਿੰਦਰ ਭਗਤ ਨੂੰ ਜਿਤਾ ਦਿਓ, ਅਸੀਂ ਉਹਨੂੰ ਕੈਬਨਿਟ ਦੇ ਵਿੱਚ ਲੈ ਕੇ ਆਉਣਗੇ, ਤੇ ਆਉਣ ਵਾਲੇ ਦਿਨਾਂ ਦੇ ਵੱਲ ਦੇਖਣ ਵਾਲੀ ਗੱਲ ਹੋਏਗੀ ਕਿ ਉਹਨਾਂ ਦੇ ਕੋਲ ਕੀ ਕੁਝ ਆਉਂਦਾ। ਕੈਮਰਾਮੈਨ ਜੱਗੀ ਦੇ ਨਾਲ ਨੀਰੂ ਬਿਜਲਵਾਨ, dainiksavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।